ਅੱਜ ਬਹੁਤ ਵੱਡੀ ਖਬਰ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਤੇ ਪਹਿਲਾ ਸਵਾਲ ਇਹ ਪੈਦਾ ਹੋ ਗਿਆ ਹੈ ਕਿ ਕੀ ਹੁਣ ਪੰਜਾਬ 'ਚ ਭ੍ਰਿਸ਼ਟਾਚਾਰ ਵੱਧ ਰਿਹਾ ਹੈ ਕਿ ਘਟ ਰਿਹਾ ਹੈ? ਬਹੁਤ ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਇੱਕ SSP ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। SSP ਵਿਜੀਲੈਂਸ ਲਖਬੀਰ ਸਿੰਘ ਨੂੰ ਪੰਜਾਬ ਸਰਕਾਰ ਨੇ ਸਸਪੈਂਡ ਕੀਤਾ ਹੈ ਔਰ ਖਬਰ ਦੇ ਮੁਤਾਬਕ ਲਖਬੀਰ ਸਿੰਘ ਦੀ ਸ਼ਿਕਾਇਤ ਜਿਹੜੀ ਆ ਉਹ ਇੱਕ ਸੀਨੀਅਰ ਆਈਏਐਸ ਅਫਸਰ ਨੇ ਕੀਤੀ ਸੀ ਤੇ ਉਸ ਤੋਂ ਬਾਅਦ ਲਖਬੀਰ ਸਿੰਘ SSP ਨੂੰ ਸਸਪੈਂਡ ਕੀਤਾ ਗਿਆ। ਕੁਝ ਟਾਈਮ ਪਹਿਲਾਂ ਵੀ ਅੰਮ੍ਰਿਤਸਰ ਦਿਹਾਤੀ ਦੇ ਜਿਹੜੇ SSP ਆ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀਗਾ ਔਰ ਹੁਣ SSP ਲਖਬੀਰ ਸਿੰਘ ਵਿਜੀਲੈਂਸ ਨੂੰ ਸਸਪੈਂਡ ਕੀਤਾ ਗਿਆ। ਮਾਮਲਾ ਕੀ ਹੈ? ਮਾਮਲਾ ਇੱਕ ਟੈਂਡਰ ਨਾਲ ਜੁੜਿਆ ਹੈ। ਇੱਕ ਟੈਂਡਰ ਸੀਗਾ ਜਿਹੜਾ ਬਵੰਜਾ ਤਰਵੰਜਾ ਕਰੋੜ ਰੁਪਏ ਦਾ ਟੈਂਡਰ ਦੱਸਿਆ ਜਾਂਦਾ ਹੈ। ਉਹਦੇ ਵਿੱਚ ਕੁਝ ਗੜਬੜੀਆਂ, ਕੁਝ ਘਪਲਿਆਂ ਦੀ ਜਾਣਕਾਰੀ ਆ ਰਹੀ ਸੀ ਤੇ ਉਹਦੀ ਸ਼ਿਕਾਇਤ ਜਿਹੜੀ ਆ ਉਹ ਕੀਤੀ ਗਈ ਸੀ ਔਰ SSP ਤੇ ਦੋਸ਼ ਨੇ ਕਿ SSP ਨੇ ਸਹੀ ਕਾਰਵਾਈ ਨਹੀਂ ਕੀਤੀ। ਇਸ ਕਰਕੇ SSP ਦੀ ਸ਼ਿਕਾਇਤ ਪੰਜਾਬ ਸਰਕਾਰ ਨੂੰ ਇੱਕ ਆਈਏਐਸ ਅਫਸਰ ਨੇ ਕੀਤੀ ਹੈ ਤੇ SSP ਲਖਬੀਰ ਸਿੰਘ ਨੂੰ ਸਸਪੈਂਡ ਕੀਤਾ ਗਿਆ। ਹੁਣ ਇੱਥੇ ਕੁਝ ਵੱਡੇ ਸਵਾਲ ਨੇ, ਕੀ ਪੰਜਾਬ 'ਚ ਭ੍ਰਿਸ਼ਟਾਚਾਰ ਰੁਕ ਰਿਹਾ ਕਿ ਵੱਧ ਰਿਹਾ? ਤੁਸੀਂ ਦੇਖੋ, ਪੰਜਾਬ ਸਰਕਾਰ ਦਾ ਦਾਅਵਾ ਹੈ ਕਿ ਪੰਜਾਬ 'ਚ ਅਸੀਂ ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਜਿਹੜੀ ਆ ਉਹਨੂੰ ਬਹੁਤ ਵੱਡੀ ਠੱਲ ਪਾਤੀ ਹੈ, ਭ੍ਰਿਸ਼ਟਾਚਾਰ ਖਤਮ ਹੋ ਰਿਹਾ। ਪਰ ਅਸਲੀਅਤ ਕੀ ਹੈ? ਜਦੋਂ ਪੰਜਾਬ ਦੇ ਅੰਦਰ ਵਿਜੀਲੈਂਸ, ਜਿਹਦਾ ਕੰਮ ਭ੍ਰਿਸ਼ਟਾਚਾਰੀਆਂ ਨੂੰ ਫੜਨਾ, ਜਿਹਦਾ ਕੰਮ ਭ੍ਰਿਸ਼ਟਾਚਾਰ ਨੂੰ ਰੋਕਣਾ, ਜਦੋਂ ਉਹਦੇ ਜਿਹੜੇ SSP ਮਤਲਬ ਜ਼ਿਲ੍ਹਾ ਮੁਖੀ ਹੈ ਉਹਨਾਂ ਨੂੰ ਇਸ ਕਰਕੇ ਸਸਪੈਂਡ ਕਰਨ ਦੀ ਨੌਬਤ ਆ ਜਾਏ ਕਿ ਉਹਨਾਂ ਦੇ ਉੱਪਰ ਵੀ ਇਸ ਤਰ੍ਹਾਂ ਦੇ ਦੋਸ਼ ਲੱਗ ਜਾਣ, ਤਾਂ ਫਿਰ ਕੀ ਕਿਹਾ ਜਾਊਗਾ? ਇਹ ਉਹੀ ਵਿਜੀਲੈਂਸ ਦੇ SSP ਆ ਜਿਨ੍ਹਾਂ ਨੇ ਬਿਕਰਮ ਮਜੀਠੀਆ, ਅਕਾਲੀ ਆਗੂ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਸੀ। ਬਿਕਰਮ ਮਜੀਠੀਆ ਇਸ ਟਾਈਮ ਜੇਲ੍ਹ 'ਚ ਹੈ, ਪਰ ਉਦੋਂ ਦਾ ਬਿਕਰਮ ਮਜੀਠੀਆ ਤੇ ਅਕਾਲੀ ਦਲ ਕਈ ਤਰ੍ਹਾਂ ਦੇ ਸਵਾਲ ਜਿਹੜੇ ਆ ਉਹ ਆਪਣੀ ਗ੍ਰਿਫਤਾਰੀ ਦੇ ਉੱਪਰ ਉਠਾ ਰਿਹਾ ਸੀਗਾ। ਪੰਜਾਬ ਸਰਕਾਰ ਪੰਜਾਬ ਪੁਲਿਸ ਤੇ ਵਿਜੀਲੈਂਸ ਦੀ ਕਾਰਵਾਈ ਦੀ ਤਾਰੀਫ ਕਰ ਰਹੀ ਸੀਗੀ, ਪਰ ਅੱਜ ਜਿਸ ਤਰੀਕੇ ਦੇ ਨਾਲ ਇਸ SSP ਨੂੰ ਹੀ ਪੰਜਾਬ ਸਰਕਾਰ ਨੂੰ ਸਸਪੈਂਡ ਕਰਨਾ ਪਿਆ, ਤਾਂ ਫਿਰ ਇੱਥੇ ਵੱਡੇ ਸਵਾਲ ਨੇ। ਭ੍ਰਿਸ਼ਟਾਚਾਰ ਦੀ ਜੜ ਕਿੱਥੇ ਹੈ? ਰਿਸ਼ਵਤਖੋਰੀ ਦੀ ਜੜ ਕਿੱਥੇ ਹੈ? ਬਿਊਰੋਕ੍ਰੇਸੀ 'ਚ ਹੈ ਜਾਂ ਸਿਸਟਮ 'ਚ ਹੈ? ਇਹ ਸਵਾਲ ਅਹਿਮ ਹੈ। ਅਫਸਰਸ਼ਾਹੀ, ਬਿਊਰੋਕ੍ਰੇਸੀ, ਜਦੋਂ ਦੋਸ਼ ਲੱਗਦੇ ਨੇ, ਪਿਛਲੇ ਦਿਨੀ ਡੀਆਈਜੀ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਉਦੋਂ ਵੀ ਇਹ ਮਸਲਾ ਉੱਠਿਆ, ਪਰ ਭ੍ਰਿਸ਼ਟਾਚਾਰ ਦੀ ਜੜ ਉਹ ਰਾਜਨੀਤਿਕ ਸਿਸਟਮ 'ਚ ਹੈ। ਕਰਮਚਾਰੀ, ਮੁਲਾਜ਼ਮ, ਅਫਸਰ ਉਹ ਭ੍ਰਿਸ਼ਟਾਚਾਰ ਦੀ ਅਸਲ ਜੜ ਨਹੀਂ ਹਨ, ਉਹ ਭ੍ਰਿਸ਼ਟਾਚਾਰ ਦੀ ਅਸਲ ਵਜ੍ਹਾ ਨਹੀਂ ਹਨ। ਭ੍ਰਿਸ਼ਟਾਚਾਰ ਸ਼ੁਰੂ ਉੱਥੋਂ ਹੁੰਦਾ ਜਦੋਂ ਸਾਡੇ ਦੇਸ਼ ਦੇ ਅੰਦਰ ਸਰਕਾਰਾਂ ਬਣਦੀਆਂ ਨੇ, ਤਾਂ ਜਿਸ ਤਰੀਕੇ ਦੇ ਨਾਲ ਸਰਕਾਰਾਂ ਹੋਂਦ ਦੇ ਵਿੱਚ ਆਉਂਦੀਆਂ ਨੇ ਉਸ ਤਰੀਕੇ ਦੇ ਅੰਦਰ ਹੀ ਭ੍ਰਿਸ਼ਟਾਚਾਰ ਮੌਜੂਦ ਹੈ। ਤਾਂ ਤੁਸੀਂ ਇੱਕ ਝਾਤ ਮਾਰੋ, ਸਰਕਾਰਾਂ ਕਿਵੇਂ ਬਣਦੀਆਂ ਨੇ? ਜਦੋਂ ਵੋਟਾਂ ਪੈਂਦੀਆਂ ਨੇ ਉਸ ਟਾਈਮ ਕਿਹੜੇ ਹਿਸਾਬ ਦੇ ਨਾਲ ਇਲੈਕਸ਼ਨ ਲੜੇ ਤੇ ਜਿੱਤੇ ਜਾਂਦੇ ਨੇ, ਲੋਕਾਂ ਨੂੰ ਕਿੰਨੇ ਵੱਡੇ ਭ੍ਰਿਸ਼ਟਾਚਾਰੀ ਤਰੀਕੇ ਨਾਲ ਬੇਵਕੂਫ ਬਣਾਇਆ ਜਾਂਦਾ ਹੈ, ਝੂਠੇ ਲਾਰੇ, ਝੂਠੇ ਦਾਅਵੇ, ਝੂਠੇ ਵਿਸ਼ਵਾਸ, ਝੂਠੀਆਂ ਗਰੰਟੀਆਂ। ਤੇ ਉਸ ਤੋਂ ਬਾਅਦ ਇਲੈਕਸ਼ਨ ਸਰਪੰਚੀ ਤੋਂ ਲੈ ਕੇ ਕੋਈ ਦੇਖ ਲਓ, ਸ਼ਰਾਬਾਂ ਦੀਆਂ ਪੇਟੀਆਂ, ਗਰੀਬ ਜਨਤਾ ਦੀਆਂ ਵੋਟਾਂ ਖਰੀਦਣੀਆਂ, ਇਹ ਸਾਰਾ ਸਿਸਟਮ ਚੱਲਦਾ। ਤਾਂ ਜਦੋਂ ਸਰਕਾਰਾਂ ਦੀ ਨੀਂਹ ਹੀ ਭ੍ਰਿਸ਼ਟਾਚਾਰ ਤੇ ਗਲਤ ਤਰੀਕੇ ਨਾਲ ਰੱਖੀ ਜਾਂਦੀ ਹੈ, ਤਾਂ ਫਿਰ ਇਹਨਾਂ ਸਰਕਾਰਾਂ ਦੇ ਅੰਦਰ ਭ੍ਰਿਸ਼ਟਾਚਾਰ ਖਤਮ ਕਿਵੇਂ ਹੋ ਸਕਦਾ ਹੈ? ਵੱਡਾ ਸਵਾਲ ਇਹ ਹੈ, ਜਦੋਂ ਅਫਸਰਾਂ ਨੂੰ ਪਤਾ ਹੈ ਕਿ ਜਿਹੜੇ ਸਾਡੇ ਉੱਪਰ ਬੈਠੇ ਨੇ ਮੰਤਰੀ ਸੰਤਰੀ ਬਣ ਕੇ ਸੱਤਾ ਲੈ ਕੇ, ਉਹ ਝੂਠੇ ਲਾਰਿਆਂ, ਝੂਠੇ ਦਾਅਵਿਆਂ, ਜਨਤਾ ਨੂੰ ਬੇਵਕੂਫ ਬਣਾ ਕੇ, ਸ਼ਰਾਬਾਂ ਦੀਆਂ ਪੇਟੀਆਂ ਵੰਡ ਕੇ, ਭੁੱਕੀਆਂ ਵੰਡ ਕੇ ਗਰੀਬ ਜਨਤਾ ਦੀ ਵੋਟ ਖਰੀਦ ਕੇ ਆਏ ਨੇ, ਤਾਂ ਫਿਰ ਉਹ ਉੱਪਰ ਬੈਠੇ ਅਫਸਰ ਕਿਉਂ ਡਰਨਗੇ? ਇਸ ਕਰਕੇ ਭ੍ਰਿਸ਼ਟਾਚਾਰ ਦੀ ਜੜ ਤੱਕ ਜਾਣਾ ਜ਼ਰੂਰੀ ਹੈ। ਕਹਿੰਦੇ ਨੇ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਹਰ ਗੱਲ ਨੂੰ ਸਾਇੰਟੀਫਿਕ ਨਜ਼ਰੀਏ ਤੋਂ ਵੇਖਣਾ ਸਮਝਣਾ ਜ਼ਰੂਰੀ ਹੈ। ਜੇਕਰ ਅਸੀਂ ਆਮ ਨਜ਼ਰ ਨਾਲ ਵੇਖੀਏ ਤਾਂ ਘਟਨਾਵਾਂ ਦੇ ਕਾਰਨ ਹੋਰ ਨਜ਼ਰ ਆਉਂਦੇ ਨੇ, ਪਰ ਜੇਕਰ ਅਸੀਂ ਬਿਲਕੁਲ ਵਿਗਿਆਨਕ ਤੇ ਸਾਇੰਟੀਫਿਕ ਵਿਸ਼ਲੇਸ਼ਣ ਕਰੀਏ ਤਾਂ ਫਿਰ ਹਰ ਇੱਕ ਗੱਲ ਦੀ ਜੜ ਤੱਕ ਜਾਣਾ ਜ਼ਰੂਰੀ ਹੁੰਦਾ। ਅਸੀਂ ਬਹੁਤ ਸਾਰਾ ਕੁਝ ਦੇ ਵਿਸ਼ਲੇਸ਼ਣ ਗਲਤ ਕਰ ਲੈਂਦੇ ਹਾਂ ਤੇ ਫਿਰ ਅਸੀਂ ਗਲਤ ਥਾਂ ਦੇ ਉੱਪਰ ਦੋਸ਼ ਦਿੰਦੇ ਰਹਿੰਦੇ ਹਾਂ, ਜਦੋਂ ਕਿ ਦੋਸ਼ ਜਿਹੜਾ ਉਹ ਹੋਰ ਕਿਸੇ ਜਗ੍ਹਾ ਦੇ ਉੱਪਰ ਮੌਜੂਦ ਹੈ। ਸਿਸਟਮ ਦੇ ਵਿੱਚ ਜੜ ਪਈ ਹੈ। ਔਰ ਅੱਜ ਜਿਸ ਤਰੀਕੇ ਦੇ ਨਾਲ SSP ਵਿਜੀਲੈਂਸ ਲਖਬੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਇਸ ਤੋਂ ਅੱਗੇ ਹੁਣ ਕੀ ਕਾਰਵਾਈ ਹੋਏਗੀ ਉਹ ਆਉਣ ਵਾਲਾ ਟਾਈਮ ਦੱਸੇਗਾ। ਪਰ ਮੈਂ ਤੁਹਾਨੂੰ ਯਾਦ ਕਰਾ ਦਿਆਂ, ਜਦੋਂ ਪਿਛਲੇ ਦਿਨੀ ਇਲੈਕਸ਼ਨ ਹੋਏ ਨੇ ਪੰਜਾਬ ਦੇ ਅੰਦਰ ਬਲਾਕ ਸੰਮਤੀਆਂ ਦੇ, ਜ਼ਿਲ੍ਹਾ ਪ੍ਰੀਸ਼ਦਾਂ ਦੇ, ਤੇ ਉਸ ਤੋਂ ਪਹਿਲਾਂ ਤਰਨਤਾਰਨ ਦੇ ਵਿੱਚ ਇਲੈਕਸ਼ਨ ਹੋਏ, ਜਿਹੜਾ ਜਿਮਣੀ ਚੋਣ ਜਦ ਐਮਐਲਏ ਦੀ ਹੋਈ ਆ, ਉਹਦੇ ਵਿੱਚ ਕੀ ਸਾਹਮਣੇ ਆਇਆ ਤੁਸੀਂ ਦੇਖੋ। ਤਰਨਤਾਰਨ ਦੀ ਚੋਣ ਹੋਈ, ਚੋਣ ਕਮਿਸ਼ਨ ਨੂੰ ਖੁਦ ਤਰਨਤਾਰਨ ਦੇ ਪੁਲਿਸ ਮੁਖੀ, ਜ਼ਿਲ੍ਹਾ ਪੁਲਿਸ ਮੁਖੀ SSP ਨੂੰ ਗ੍ਰਿਫਤਾਰ ਸਸਪੈਂਡ ਕਰਨਾ ਪਿਆ ਸੀ। ਅਜੇ ਤੱਕ ਬਹਾਲੀ ਨਹੀਂ ਹੋਈ, ਕਿਉਂਕਿ ਗੜਬੜ ਕਰਨ ਦੇ ਦੋਸ਼ ਲੱਗੇ। ਕਿਤੇ ਨਾ ਕਿਤੇ ਚੋਣ ਕਮਿਸ਼ਨ ਨੂੰ ਲੱਗਿਆ ਹੋਣਾ ਵੀ ਵਾਕਿਆ ਹੀ ਗੜਬੜ ਕੀਤੀ ਜਾ ਰਹੀ ਹੈ, ਇਸੇ ਕਰਕੇ ਫਿਰ ਉਹਨੂੰ ਸਸਪੈਂਡ ਕੀਤਾ ਗਿਆ। ਨਾਲ ਦੋ ਡੀਐਸਪੀਆਂ ਤੇ ਗਾਜਗਿਰੀ ਸੀ। ਉਸ ਤੋਂ ਬਾਅਦ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਚ ਆ ਜਾਓ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਇਹਨਾਂ ਦੇ ਵਿੱਚ ਵੱਡੇ ਪੱਧਰ ਤੇ ਦੋਸ਼ ਲੱਗੇ। ਪਟਿਆਲਾ ਦੇ ਜਿਹੜੇ SSP ਹੈ ਉਹਨਾਂ ਦੇ ਉੱਪਰ ਤਾਂ ਇੱਥੋਂ ਤੱਕ ਦੋਸ਼ ਲੱਗੇ ਕਿ ਉਹਨਾਂ ਦੀ ਇੱਕ ਕਥਿਤ ਵੀਡੀਓ ਵਾਇਰਲ ਕੀਤੀ ਗਈ ਸੁਖਬੀਰ ਬਾਦਲ ਹੋਰਾਂ ਵੱਲੋਂ, ਅਕਾਲੀ ਦਲ ਵੱਲੋਂ, ਜਿਹਦੇ 'ਚ ਬੇਹੱਦ ਵੱਡੇ ਤੇ ਗੰਭੀਰ ਦੋਸ਼ ਲਾਏ ਗਏ। ਦੋਸ਼ ਇਹ ਲਾਏ ਗਏ ਕਿ ਦੇਖੋ, ਇਹ ਆਪਣੇ ਹੇਠਲੇ ਅਫਸਰਾਂ ਦੇ ਨਾਲ ਗੱਲ ਕਰ ਰਹੇ ਨੇ ਤੇ ਉਹਨਾਂ ਨੂੰ ਵੋਟਾਂ ਦੇ ਵਿੱਚ ਸ਼ਰੇਆਮ ਗੜਬੜ ਕਰਨ ਦੇ ਤੇ ਇੱਕ ਪਾਰਟੀ ਦਾ ਪੱਖ ਪੂਰਨ ਦੇ ਨਿਰਦੇਸ਼ ਦੇ ਰਹੇ। ਭਾਵੇਂ ਕਿ ਪੁਲਿਸ ਨੇ ਉਦੋਂ ਹੀ ਕਹਿ ਦਿੱਤਾ ਸੀ ਇਹ ਝੂਠੀ ਫੇਕ ਵੀਡੀਓ ਹੈ। ਉਸ ਤੋਂ ਬਾਅਦ ਹਾਈ ਕੋਰਟ 'ਚ ਮਾਮਲਾ ਗਿਆ, ਹਾਈ ਕੋਰਟ ਨੇ ਉਹਦੀ ਜਾਂਚ ਕਰਨ ਦੇ ਆਦੇਸ਼ ਦਿੱਤੇ ਹੋਏ ਨੇ। ਹੁਣ ਉਸ ਮਾਮਲੇ 'ਚੋਂ ਕੀ ਨਿਕਲੇਗਾ ਇਹ ਜਾਂਚ ਤੋਂ ਬਾਅਦ ਪਤਾ ਲੱਗਣਾ, ਪਰ ਕਈ ਵਾਰੀ ਜਾਂਚਾਂ ਵੀ ਇੰਨੀਆਂ ਗਲਤ ਕਰ ਦਿੱਤੀਆਂ ਜਾਂਦੀਆਂ ਤਾਂ ਉਹਦੇ ਵਿੱਚੋਂ ਕੁਝ ਨਿਕਲਦਾ ਨਹੀਂ। ਅਸਲ ਦੇ ਵਿੱਚ ਪ੍ਰੋਬਲਮ ਕਿੱਥੇ ਆ? ਪ੍ਰੋਬਲਮ ਸਾਡੇ ਸੋਚ ਤੇ ਨਜ਼ਰੀਏ 'ਚ ਹੈ। ਜਦੋਂ ਅਸੀਂ ਘਟਨਾਵਾਂ ਦੇ ਵਿਸ਼ਲੇਸ਼ਣ ਕਰਦੇ ਹਾਂ ਤਾਂ ਜਿਹੜੀ ਸਾਡੇ ਸਮਾਜ ਦੀ ਆਮ ਬੁੱਧੀ ਆ ਉਹਦੇ ਹਿਸਾਬ ਨਾਲ ਕਰਦੇ ਤਾਂ ਗੈਰ ਵਿਗਿਆਨਕ ਹੈ, ਅਨਸਾਇੰਟੀਫਿਕ ਹੈ। ਅਨਸਾਇੰਟੀਫਿਕ ਵਿਸ਼ਲੇਸ਼ਣ ਜਦ ਹੁੰਦੇ ਨੇ ਤਾਂ ਕਿਸੇ ਵੀ ਚੀਜ਼ ਦਾ ਨਤੀਜਾ ਠੀਕ ਤਰੀਕੇ ਨਾਲ ਕੱਢਿਆ ਨਹੀਂ ਜਾ ਸਕਦਾ। ਇਸੇ ਤਰ੍ਹਾਂ ਹੀ ਚਾਹੇ ਉਹ ਰਾਜਨੀਤਿਕ ਘਟਨਾਵਾਂ ਨੇ, ਚਾਹੇ ਆਰਥਿਕ ਘਟਨਾਵਾਂ ਨੇ, ਚਾਹੇ ਸਮਾਜਿਕ ਘਟਨਾਵਾਂ ਨੇ, ਚਾਹੇ ਸੱਭਿਆਚਾਰਕ ਘਟਨਾਵਾਂ ਨੇ, ਚਾਹੇ ਘਰੇਲੂ, ਜਿਹੜਾ ਨਤੀਜਾ ਕੱਢਣਾ ਚਾਹੇ ਉਹ ਸਿਸਟਮ 'ਚ ਕੰਮ ਕਰਦੇ ਵਿਅਕਤੀਆਂ ਨੇ ਕੱਢਣਾ ਹੋਵੇ ਤੇ ਚਾਹੇ ਅਸੀਂ ਘਰਾਂ 'ਚ ਬੈਠੇ ਲੋਕਾਂ ਨੇ, ਨਤੀਜਾ ਕਿਸ ਨਜ਼ਰੀਏ ਨਾਲ ਕੱਢਿਆ ਜਾ ਰਿਹਾ ਇਹ ਬਹੁਤ ਅਹਿਮ ਗੱਲ ਬਣਦੀ ਹੈ। ਤਾਂ SSP ਪਟਿਆਲਾ ਤੇ ਜਿਹੜੇ ਦੋਸ਼ ਲੱਗੇ ਉਹਦਾ ਨਤੀਜਾ ਪੜਤਾਲੀਆ ਟੀਮ ਕਿਵੇਂ ਕੱਢਦੀ ਹੈ ਇਹ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ। ਪਰ ਫਿਲਹਾਲ ਅੱਜ SSP ਅੰਮ੍ਰਿਤਸਰ ਨੂੰ ਸਸਪੈਂਡ ਜਿਹੜਾ ਉਹ ਕੀਤਾ ਗਿਆ। ਵਿਜੀਲੈਂਸ ਦੇ ਉਹ ਮੁਖੀ ਸੀਗੇ। ਵਿਜੀਲੈਂਸ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਬਣਾਇਆ ਗਿਆ, ਰਿਸ਼ਵਤਖੋਰੀ ਨੂੰ ਰੋਕਣ ਲਈ ਬਣਾਇਆ ਗਿਆ ਤੇ ਵਿਜੀਲੈਂਸ ਦੇ ਮੁਖੀ ਤੇ ਹੀ ਜਿਹੜੇ ਦੋਸ਼ ਆ ਉਹ ਭ੍ਰਿਸ਼ਟਾਚਾਰ ਦੇ ਲੱਗੇ ਨੇ। ਤਾਂ ਇਹ ਆਪਣੇ ਆਪ ਦੇ ਵਿੱਚ ਪੰਜਾਬ ਸਰਕਾਰ ਦੇ ਉੱਪਰ ਵੀ ਇੱਕ ਸਵਾਲੀਆ ਨਿਸ਼ਾਨ ਹੈ ਕਿ ਕਿੰਨਾ ਕੁ ਡਰ, ਕਿੰਨੀ ਕੁ ਦਹਿਸ਼ਤ ਭ੍ਰਿਸ਼ਟਾਚਾਰੀਆਂ ਦੇ ਮਨਾਂ 'ਚ ਪਾਉਣ 'ਚ ਕਾਮਯਾਬ ਹੋ ਗਈ ਹੈ ਪੰਜਾਬ ਸਰਕਾਰ। ਸੋ ਇੱਥੇ ਆਪਣੇ ਸਭ ਦੇ ਸੋਚਣ ਵਿਚਾਰਨ ਵਾਲਾ ਮਾਮਲਾ ਬਣਦਾ ਹੈ। ਜਦੋਂ ਲੋਕ ਕਹਿੰਦੇ ਨੇ ਕਿ ਰਿਸ਼ਵਤਖੋਰੀ ਬਹੁਤ ਹੈ ਤਾਂ ਸਰਕਾਰਾਂ ਤੇ ਸਰਕਾਰਾਂ ਨਾਲ ਜੁੜੇ ਵਿਅਕਤੀ ਇਸ ਗੱਲ ਨੂੰ ਨਕਾਰ ਕਰ ਦਿੰਦੇ ਨੇ। ਸਰਕਾਰ ਦਾਅਵਾ ਕਰਦੀ ਹੈ ਕਿ ਰਿਸ਼ਵਤਖੋਰੀ ਖਤਮ ਕਰ ਦਿੱਤੀ ਹੈ, ਲੋਕ ਕਹਿੰਦੇ ਨੇ ਕੰਮ ਉਵੇਂ ਚੱਲੀ ਜਾਂਦਾ ਹੈ। ਹੁਣ ਮੈਂ ਤੁਹਾਡੇ ਤੋਂ ਵੀ ਪੁੱਛਣਾ ਚਾਹਣਾ, ਤੁਸੀਂ ਸਾਰੇ ਜਾਂਦੇ ਹੋ, ਪਟਵਾਰੀਆਂ ਦੇ ਦਫ਼ਤਰ ਜਾਂਦੇ ਹੋ, ਤਹਿਸੀਲਾਂ 'ਚ ਜਾਂਦੇ ਹੋ, ਤੁਸੀਂ ਥਾਣਿਆਂ 'ਚ ਜਾਂਦੇ ਹੋ, ਤੁਸੀਂ ਹੋਰ ਵੀਹ ਤਰ੍ਹਾਂ ਦੇ ਸਰਕਾਰੀ ਦਫ਼ਤਰਾਂ 'ਚ ਜਾਂਦੇ ਹੋ, ਕੀ ਰਿਸ਼ਵਤਖੋਰੀ ਖਤਮ ਹੋਈ ਹੈ, ਕੀ ਰਿਸ਼ਵਤਖੋਰੀ ਘਟੀ ਹੈ ਕਿ ਜਾਂ ਫਿਰ ਵਧੀ ਹੈ? ਇਹਦੇ ਉੱਪਰ ਤੁਸੀਂ ਆਪਣਾ ਕੀਮਤੀ ਵਿਚਾਰ ਅੱਜ ਜ਼ਰੂਰ ਲਿਖਿਓ। ਮੈਨੂੰ ਕੀ ਲੱਗਦਾ ਹੈ, ਜਦੋਂ ਲੋਕਾਂ ਤੋਂ ਪੁੱਛਦੇ ਹਾਂ ਤਾਂ ਆਮ ਲੋਕ ਸਾਨੂੰ ਤਾਂ ਇਹ ਕਹਿੰਦੇ ਨੇ ਵੀ ਭਾਈ ਰਿਸ਼ਵਤਖੋਰੀ ਬੰਦ ਕਰਨ ਦੇ ਨਾਂ ਹੇਠ ਰਿਸ਼ਵਤਖੋਰੀ ਦੀ ਕੀਮਤ ਵਧੀ ਹੈ, ਰਿਸ਼ਵਤਖੋਰੀ ਘਟੀ ਨਹੀਂ। ਮਤਲਬ ਜਿਹੜਾ ਕੰਮ ਰਿਸ਼ਵਤ ਪਹਿਲਾਂ ਪਹਿਲਾਂ ਹਜ਼ਾਰ ਰੁਪਈਆ ਰਿਸ਼ਵਤ ਲੈ ਕੇ ਹੁੰਦਾ ਸੀ, ਹੁਣ ਉਹ ਤਿੰਨ ਹਜ਼ਾਰ ਲੈ ਕੇ ਕਰਦੇ ਨੇ। ਅਗਲੇ ਕਹਿੰਦੇ ਨੇ ਜੀ ਵੇਖੋ ਰੌਲਾ ਕਿੰਨਾ ਪਿਆ ਰਿਸ਼ਵਤਖੋਰੀ ਤੇ ਸਖਤੀ ਦਾ।
ਦੂਜੇ ਪਾਸੇ ਜਿਹੜਾ ਕੰਮ ਪੰਜ ਹਜ਼ਾਰ ਰੁਪਏ ਰਿਸ਼ਵਤ ਲੈ ਕੇ ਕੀਤਾ ਜਾਂਦਾ ਸੀ, ਉਹ ਹੁਣ ਦਸ ਹਜ਼ਾਰ ਰੁਪਏ ਰਿਸ਼ਵਤ ਲੈ ਕੇ ਕੀਤਾ ਜਾਂਦਾ। ਅਗਲੇ ਕਹਿੰਦੇ ਜੀ ਵੇਖੋ ਰੌਲਾ ਕਿੰਨਾ ਪਿਆ, ਸਖਤੀ ਕਿੰਨੀ ਹੈ ਰਿਸ਼ਵਤਖੋਰੀ ਤੇ। ਹੁਣ ਕੀ ਸੱਚਮੁੱਚ ਰਿਸ਼ਵਤਖੋਰੀ ਖਤਮ ਹੈ? ਰੋਜ਼ਾਨਾ ਖਬਰਾਂ ਆਉਂਦੀਆਂ ਨੇ ਪਟਵਾਰੀ ਰਿਸ਼ਵਤ ਲੈਂਦਾ ਗ੍ਰਿਫਤਾਰ, ਰੋਜ਼ਾਨਾ ਖਬਰਾਂ ਆਉਂਦੀਆਂ ਨੇ ਏਐਸਆਈ, ਥਾਣੇਦਾਰ, ਇੰਸਪੈਕਟਰ ਰਿਸ਼ਵਤ ਲੈਂਦਾ ਗ੍ਰਿਫਤਾਰ। ਪਿਛਲੇ ਦਿਨੀ ਖਬਰਾਂ ਆਪਾਂ ਤੁਹਾਡੇ ਸਾਹਮਣੇ ਦਿੱਤੀਆਂ, ਡੀਐਸਪੀ ਤੇ ਐਸਪੀ ਲੈਵਲ ਦੇ ਜਿਹੜੇ ਵਿਅਕਤੀ ਨੇ ਉਹ ਗ੍ਰਿਫਤਾਰ। ਕੀ ਹੁਣ ਇਹਦਾ ਨਤੀਜਾ ਹੈ ਕਿ ਇਹ ਗ੍ਰਿਫਤਾਰੀਆਂ ਜਿਹੜੀਆਂ ਹੋ ਰਹੀਆਂ ਨੇ ਇਹ ਰਿਸ਼ਵਤਖੋਰੀ ਰੋਕਣ ਤੇ ਘਟਣ ਦਾ ਸੰਕੇਤ ਨੇ? ਇਹ ਦੋ ਚੀਜ਼ਾਂ ਨੇ, ਦੋ ਦੋ ਪਹਿਲੂ ਨੇ। ਇੱਕ ਕਿ ਰਿਸ਼ਵਤਖੋਰੀ ਤੇ ਕਾਰਵਾਈ ਕੀਤੀ ਜਾ ਰਹੀ ਹੈ, ਦੂਜਾ ਰਿਸ਼ਵਤਖੋਰੀ ਦੀ ਦਰ ਘਟੀ ਕਿੰਨੀ ਹੈ, ਤੇ ਤੀਜਾ ਕਿੰਨੇ ਉਹ ਵੱਡੇ ਮਗਰਮੱਛ ਨੇ ਜਿਨ੍ਹਾਂ ਤੇ ਰਿਸ਼ਵਤਖੋਰੀ ਤਹਿਤ ਕਾਰਵਾਈ ਹੋਈ ਹੈ। ਪਟਵਾਰੀ ਫੜ ਲਿਆ, ਕਰਮਚਾਰੀ ਫੜ ਲਿਆ, ਹੇਠਲੇ ਲੈਵਲ ਦਾ ਕੋਈ ਪੁਲਿਸ ਅਫਸਰ, ਪਰ ਕੀ ਜਿੰਨੇ ਉੱਪਰਲੇ ਲੈਵਲ ਦੇ ਅਫੀਸਰਸ ਨੇ ਜਾਂ ਮੰਤਰੀ ਨੇ, ਕੀ ਉਹ ਰਿਸ਼ਵਤਖੋਰੀ ਤੋਂ ਬਚੇ ਹੋਏ ਨੇ? ਸਵਾਲ ਇਹ ਹੈ। ਮੈਂ ਤੁਹਾਡੇ ਤੋਂ ਪੁੱਛਦਾ, ਤੁਹਾਨੂੰ ਕੀ ਲੱਗਦਾ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਦੇ ਮਾਮਲੇ 'ਚ ਵੱਡੇ ਅਫੀਸਰ, ਵੱਡੀ ਅਫਸਰਸ਼ਾਹੀ ਤੇ ਮਿਨਿਸਟਰਸ ਤੇ ਐਮਐਲਏ, ਉਹਨਾਂ ਦੇ ਉੱਪਰ ਕਿੰਨੀ ਕੁ ਕਾਰਵਾਈ ਹੋ ਰਹੀ ਹੈ? ਕੀ ਉਹ ਸੱਚੀ ਮੁੱਚੀ ਰਿਸ਼ਵਤਖੋਰੀ ਤੋਂ ਨਿਰਲੇਪ ਨੇ, ਬਚੇ ਹੋਏ ਨੇ, ਦੂਰ ਨੇ? ਮੈਨੂੰ ਇਹ ਲੱਗਦਾ ਕਿ ਜੇਕਰ ਨਿਰਪੱਖ ਜਾਂਚ ਕੀਤੀ ਜਾਵੇ, ਸਾਰੇ ਜਿੰਨੇ ਆਈਏਐਸ, ਆਈਪੀਐਸ ਅਫਸਰ ਨੇ ਉਹਨਾਂ ਦੀ ਜਾਇਦਾਦ ਦੀ ਨਿਰਪੱਖ ਜਾਂਚ ਕਰਾ ਲਓ ਵੀ ਕਿੰਨੀ ਸੀ ਤੇ ਕਿਵੇਂ ਵਧੀ ਹੈ ਤੇ ਕੀ ਹੋਇਆ, ਤਾਂ ਹੈਰਾਨੀਜਨਕ ਸੱਚ ਸਾਹਮਣੇ ਆਏਗਾ। ਜਿਹੜੇ ਐਮਐਲਏ, ਐਮਪੀ ਰਹੇ ਨੇ ਉਹਨਾਂ ਦੀ ਬਰੀਕੀ ਨਾਲ ਜਾਂਚ ਕਰਾ ਲਓ, ਪੱਚੀ ਤੀਹ ਸਾਲਾਂ ਦਾ ਡਾਟਾ ਚੱਕ ਲਓ, ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿਵੇਂ ਕੀ ਕਿੱਦਾਂ ਹੋ ਰਿਹਾ। ਇਸੇ ਤਰ੍ਹਾਂ ਪੰਚਾਇਤਾਂ ਤੋਂ ਸ਼ੁਰੂ ਕਰ ਲਓ। ਪੰਚਾਇਤਾਂ ਪੰਚਾਇਤਾਂ ਦੇ ਵਿੱਚ ਵੀ ਜੇਕਰ ਜਾਂਚ ਕਰਾਈ ਜਾਏ ਪਿਛਲੇ ਪੱਚੀ ਤੀਹ ਸਾਲ ਦੇ ਰਿਕਾਰਡ ਦੀ, ਕਿੰਨੀਆਂ ਗ੍ਰਾਂਟਾਂ ਪੰਚਾਇਤਾਂ ਨੂੰ ਗਈਆਂ, ਕਿੰਨੀਆਂ ਲੱਗੀਆਂ, ਕਿੰਨੀਆਂ ਖਾਧੀਆਂ ਗਈਆਂ, ਤਾਂ ਉੱਥੇ ਵੀ ਸੱਚ ਸਾਹਮਣੇ ਹੈਰਾਨੀਜਨਕ ਆਏਗਾ। ਮੈਨੂੰ ਇਹ ਲੱਗਦਾ ਹੈ ਵੱਡੀ ਗਿਣਤੀ ਪਿੰਡਾਂ ਦੇ ਵਿੱਚ ਜਿੰਨਾ ਪੈਸਾ ਲੱਗਣ ਲਈ ਜਾਂਦਾ ਹੈ ਉਹਦੇ ਚੋਂ ਮਾਮੂਲੀ ਜਿਹਾ ਲੱਗਦਾ ਤੇ ਬਾਕੀ ਕਾਗਜ਼ਾਂ 'ਚ ਹੀ ਲੱਗਦਾ। ਹੁਣ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਝਾਤੀ ਮਾਰੋ, ਕਾਗਜ਼ਾਂ 'ਚ ਪੈਸਾ ਆਇਆ, ਬੜਾ ਕੁਝ ਐਸਾ ਬਣਿਆ ਪਿਆ ਕਾਗਜ਼ਾਂ 'ਚ ਜੋ ਪਿੰਡਾਂ 'ਚ ਕਦੇ ਨਜ਼ਰ ਹੀ ਨਹੀਂ ਆਉਂਦਾ। ਮੈਂ ਸਾਡੇ ਪਿੰਡਾਂ ਦੇ ਵਿੱਚ ਕਈ ਵਾਰ ਵੇਖਿਆ, ਕਹਿੰਦੇ ਜੀ ਸਰਪੰਚ ਸਾਹਿਬ ਨੂੰ ਜਦੋਂ ਅਸੀਂ ਆਰਟੀਆਈ ਰਾਹੀਂ ਜਾਣਕਾਰੀ ਲੈਂਦੇ ਆ ਤਾਂ ਇੰਨਾ ਕੁਝ ਕਾਗਜ਼ਾਂ ਦੇ ਵਿੱਚ ਬਣਿਆ ਪਿਆ, ਉਹ ਤੁਹਾਨੂੰ ਕਿਤੇ ਗਰਾਊਂਡ ਤੇ ਨਜ਼ਰ ਆਉਂਦਾ ਹੀ ਨਹੀਂ। ਅੱਜ ਦੀ ਜਿਹੜੀ ਇਹ SSP ਵਿਜੀਲੈਂਸ ਅੰਮ੍ਰਿਤਸਰ ਦੇ ਉੱਪਰ ਵੱਡੀ ਕਾਰਵਾਈ ਹੋਈ ਹੈ, ਉਹਦੇ ਤੋਂ ਜਿਹੜੇ ਵੱਡੇ ਸਵਾਲ ਉਤਪੰਨ ਹੋਏ ਨੇ ਉਹ ਮੈਂ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਕੀਤੇ ਨੇ। ਤੁਸੀਂ ਇਹ ਸਭ ਕੁਝ ਦੇ ਉੱਪਰ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟਸ ਜ਼ਰੂਰ ਲਿਖਿਓ। ਰਿਸ਼ਵਤਖੋਰੀ ਦੀ ਦਰ ਘਟੀ ਕਿੰਨੀ ਹੈ? ਤੇ ਤੀਜਾ, ਕਿੰਨੇ ਉਹ ਵੱਡੇ ਮਗਰਮੱਛ ਨੇ ਜਿਨ੍ਹਾਂ ਤੇ ਰਿਸ਼ਵਤਖੋਰੀ ਤਹਿਤ ਕਾਰਵਾਈ ਹੋਈ ਹੈ? ਪਟਵਾਰੀ ਫੜ ਲਿਆ, ਕਰਮਚਾਰੀ ਫੜ ਲਿਆ, ਹੇਠਲੇ ਲੈਵਲ ਦਾ ਕੋਈ ਪੁਲਿਸ ਅਫਸਰ, ਪਰ ਕੀ ਜਿੰਨੇ ਉੱਪਰਲੇ ਲੈਵਲ ਦੇ ਅਫੀਸਰਸ ਨੇ ਜਾਂ ਮੰਤਰੀ ਨੇ, ਕੀ ਉਹ ਰਿਸ਼ਵਤਖੋਰੀ ਤੋਂ ਬਚੇ ਹੋਏ ਨੇ? ਸਵਾਲ ਇਹ ਹੈ। ਮੈਂ ਤੁਹਾਡੇ ਤੋਂ ਪੁੱਛਦਾ, ਤੁਹਾਨੂੰ ਕੀ ਲੱਗਦਾ, ਪੰਜਾਬ ਦੇ ਵਿੱਚ ਰਿਸ਼ਵਤਖੋਰੀ ਦੇ ਮਾਮਲੇ 'ਚ ਵੱਡੇ ਅਫੀਸਰ, ਵੱਡੀ ਅਫਸਰਸ਼ਾਹੀ ਤੇ ਮਿਨਿਸਟਰਸ ਤੇ ਐਮਐਲਏ, ਉਹਨਾਂ ਦੇ ਉੱਪਰ ਕਿੰਨੀ ਕੁ ਕਾਰਵਾਈ ਹੋ ਰਹੀ ਹੈ? ਕੀ ਉਹ ਸੱਚੀ ਮੁੱਚੀ ਰਿਸ਼ਵਤਖੋਰੀ ਤੋਂ ਨਿਰਲੇਪ ਨੇ, ਬਚੇ ਹੋਏ ਨੇ, ਦੂਰ ਨੇ? ਮੈਨੂੰ ਇਹ ਲੱਗਦਾ ਕਿ ਜੇਕਰ ਨਿਰਪੱਖ ਜਾਂਚ ਕੀਤੀ ਜਾਵੇ, ਸਾਰੇ ਜਿੰਨੇ ਆਈਏਐਸ, ਆਈਪੀਐਸ ਅਫਸਰ ਨੇ, ਉਹਨਾਂ ਦੀ ਜਾਇਦਾਦ ਦੀ ਨਿਰਪੱਖ ਜਾਂਚ ਕਰਾ ਲਓ ਵੀ ਕਿੰਨੀ ਸੀ ਤੇ ਕਿਵੇਂ ਵਧੀ ਹੈ ਤੇ ਕੀ ਹੋਇਆ, ਤਾਂ ਹੈਰਾਨੀਜਨਕ ਸੱਚ ਸਾਹਮਣੇ ਆਏਗਾ। ਜਿਹੜੇ ਐਮਐਲਏ, ਐਮਪੀ ਰਹੇ ਨੇ, ਉਹਨਾਂ ਦੀ ਬਰੀਕੀ ਨਾਲ ਜਾਂਚ ਕਰਾ ਲਓ, ਪੱਚੀ ਤੀਹ ਸਾਲਾਂ ਦਾ ਡਾਟਾ ਚੱਕ ਲਓ, ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿਵੇਂ ਕੀ ਕਿੱਦਾਂ ਹੋ ਰਿਹਾ। ਇਸੇ ਤਰ੍ਹਾਂ ਪੰਚਾਇਤਾਂ ਤੋਂ ਸ਼ੁਰੂ ਕਰ ਲਓ।